ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਵੋਟਾਂ ਦਾ ਦੌਰ ਚੱਲ ਰਿਹਾ ਹੈ ਤੇ ਬਹੁਤ ਤੇਜ਼ੀ ਦੇ ਨਾਲ ਪ੍ਰਚਾਰ ਹੋ ਰਿਹਾ ਹੈ, ਪਰ ਯਾਦ ਰੱਖਣ ਵਾਲੀ ਗੱਲ ਹੈ ਸਾਰੇ ਹੀ ਪੰਜਾਬ ਵਾਸੀਆਂ ਨੂੰ, ਤੇਰਾਂ ਸੀਟਾਂ ਹੈ ਤੇ ਭਗਵੰਤ ਮਾਨ ਕਹਿੰਦਾ ਜੀ ਤੇਰਾਂ ਦੀਆਂ ਤੇਰਾਂ ਦੇ ਦਿਓ। ਭਲਿਆ ਲੋਕਾ, ਰਾਜ ਸਭਾ ਦੇ ਮੈਂਬਰ ਵਿੱਚ ਮੈਂਬਰ ਵੀ ਤੂੰ ਬਾਹਰੋਂ ਭੇਜਤੇ, ਪੰਜਾਬ ਦੇ ਵੱਲ ਤਾਂ ਧਿਆਨ ਨਹੀਂ ਦਿੱਤਾ ਗਿਆ। ਗਾਇਕ ਕਲਾਕਾਰਾਂ ਨੂੰ ਵੋਟਾਂ ਦੇ ਵਿੱਚ ਖੜ੍ਹੇ ਕਰਕੇ, ਜਿਨ੍ਹਾਂ ਨੂੰ ਰਾਜਨੀਤੀ ਦੇ ਊੜੇ ਆੜੇ ਬਾਰੇ ਵੀ ਨਹੀਂ ਪਤਾ, ਪੰਜਾਬ ਚਲਾਉਣ ਨੂੰ ਫਿਰਦੇ ਹੋ। ਪੰਜਾਬ ਦੇ ਲੋਕਾਂ ਦੇ ਜੇ ਜਿਹੜੇ ਮੁੱਦੇ ਆ ਉਹਨਾਂ ਨੂੰ ਤੁਸੀਂ ਮਜ਼ਾਕ ਬਣਾਤਾ। ਵਿਧਾਨ ਸਭਾ ਦੇ ਵਿੱਚ ਖ਼ਸਖ਼ਸ ਦੀ ਖੇਤੀ ਦਾ ਮੁੱਦਾ ਉੱਠਿਆ ਸੀ, ਉਹ ਮਜ਼ਾਕ ਬਣਾਤਾ। ਹੱਦ ਹੋ ਗਈ ਯਾਰ। ਮੇਰੀ ਬੇਨਤੀ ਹੈ ਸਾਰੇ ਪੰਜਾਬ ਦੇ ਵਾਸੀਆਂ ਨੂੰ, ਆਪੋ ਆਪਣੀ ਥਾਂ ਤੇ ਮੈਂ ਅੱਗੇ ਗੱਲ ਕਰਦਾ ਉਹਨਾਂ ਦੇ ਸਪੋਰਟਰ ਬਹੁਤ ਆ, ਹਰ ਪਾਰਟੀ ਦੇ ਸਪੋਰਟਰ ਹੈ, ਕਿਉਂਕਿ ਲੋਕਾਂ ਦੀ ਭਾਈਚਾਰਕ ਸਾਂਝ ਟੁੱਟ ਚੁੱਕੀ ਹੈ ਤੇ ਪਾਰਟੀਆਂ ਦੇ ਸਪੋਰਟਰ ਹੀ ਰਹਿ ਗਏ ਆ ਹੁਣ, ਬਸ ਇੱਥੋਂ ਤੱਕ ਹੀ ਸੀਮਤ ਹੈ। ਨਹੀਂ ਦੋਸਤੋ, ਪੰਜਾਬ ਦੇ ਵੱਲ ਧਿਆਨ ਮਾਰੋ। ਇਹ ਸਰਕਾਰਾਂ ਬਣਨ ਤੋਂ ਬਾਅਦ ਕੀ ਕਰਦੀਆਂ? ਭਗਵੰਤ ਮਾਨ ਤੁਰਿਆ ਫਿਰਦਾ ਦਿੱਲੀ, ਪੰਜਾਬ ਦਾ ਇਹਨੂੰ ਫਿਕਰ ਕੋਈ ਨਹੀਂ। ਆ ਸੇਖੋਂ ਸਾਹਿਬ ਨੇ ਵੀਡੀਓ ਪਾਈ ਹੈ, ਇੱਕ ਘਪਲਾ ਦੇਖ ਲਓ ਕਿੰਨੇ ਕਿੰਨੇ ਕਿੱਲੋ ਦਾ ਤੋਲਣ ਤੋਂ ਬਾਅਦ ਇੱਕ ਗੱਟੇ ਦੇ ਵਿੱਚੋਂ ਅੱਠ ਕਿਲੋ ਮਹਿਣਾ ਰਖਾਉਂਦੀ ਹੈ ਕਣਕ। ਅਜਿਹੇ ਮੁੱਦੇ ਇੱਕ ਨਹੀਂ ਬਹੁਤ। ਸਾਰਾ ਮੁਲਾਜ਼ਮ ਵਰਗ ਭ੍ਰਿਸ਼ਟਾਚਾਰ ਦੇ ਵਿੱਚ ਫਸਿਆ ਹੋਇਆ। ਜਿਹੜੀ ਸਰਕਾਰ ਦਾ ਮੁਲਾਜ਼ਮ ਵਰਗ ਹੀ ਭ੍ਰਿਸ਼ਟਾਚਾਰ ਦੇ ਵਿੱਚ ਫਸਿਆ ਹੋਇਆ ਹੈ ਤੇ ਉਹਦਾ ਲੋਕਾਂ ਨਾਲ ਕਿਹੋ ਜਿਹਾ ਵਤੀਰਾ ਹੋਊਗਾ? ਉਹ ਲੋਕਾਂ ਨੂੰ ਕਿੱਥੋਂ ਠੱਗਣ ਤੋਂ ਬਖਸ਼ਣਗੇ ਉਹ? ਸਾਡਾ ਮੁੱਦਾ ਖ਼ਸਖ਼ਸ ਦੀ ਖੇਤੀ ਦਾ ਮੁੱਦਾ ਸੀ ਮੇਨ, ਇਹਦਾ ਮਜ਼ਾਕ ਬਣਾਤਾ ਇਹਨਾਂ ਨੇ। ਇਸ ਸਰਕਾਰ ਨੇ ਇਸ ਮੁੱਲੇ ਨੂੰ ਮੁੱਦੇ ਨੂੰ ਹੱਲ ਨਹੀਂ ਕਰਨਾ। ਇਹ ਯਾਦ ਰੱਖਣ ਵਾਲੀ ਗੱਲ ਹੈ ਪੰਜਾਬ ਵਾਸੀਆਂ ਨੂੰ। ਨੌਜਵਾਨਾਂ ਨੂੰ ਚਿੱਟੇ ਦੀ ਦਲਦਲ ਦੇ ਵਿੱਚੋਂ ਕੱਢਣ ਦੇ ਵਾਸਤੇ, ਸਿੰਥੈਟਿਕ ਨਸ਼ਿਆਂ ਤੋਂ ਬਚਾਉਣ ਦੇ ਵਾਸਤੇ, ਟੀਕੇ ਗੋਲੀਆਂ ਤੋਂ ਬਚਾਉਣ ਦੇ ਵਾਸਤੇ, ਬੇਰੁਜ਼ਗਾਰੀ ਚਲੋ ਬੇਰੁਜ਼ਗਾਰੀ ਤਾਂ ਮੰਨ ਲਓ ਵੀ ਨਾ ਵੀ ਹੋਵੇ, ਪਰ ਇਹਦਾ ਕਾਰਨ ਹੈ, ਬਹੁਤ ਕਾਰਨ ਹੈ। ਪੰਜਾਬ ਦੇ ਨੌਜਵਾਨਾਂ ਨੂੰ ਜਦੋਂ ਨੌਕਰੀ ਨਹੀਂ ਮਿਲੂਗੀ ਤਾਂ ਉਹ ਬੇਰੁਜ਼ਗਾਰ ਹੋਣਗੇ। ਫੈਕਟਰੀਆਂ ਦੇ ਵਿੱਚ, ਹੋਰ ਪੁਜ਼ੀਸ਼ਨਾਂ 'ਤੇ ਪੰਜਾਬ ਦੇ ਹਰ ਦਾਇਰੇ ਦੇ ਵਿੱਚ ਬਾਹਰਲੇ ਲੋਕ ਹੈ। ਪੰਜਾਬ ਦੇ ਲੋਕ ਤਕਰੀਬਨ ਵੀਹ ਪੱਚੀ ਪਰਸੈਂਟ ਨੌਕਰੀਆਂ ਕਰ ਰਹੇ ਆ। ਬਾਕੀ ਜਾਂ ਤਾਂ ਕਹਿੰਦਾ ਅਸੀਂ ਕੁਛ ਪੜ੍ਹ ਕੇ ਬਾਹਰ ਨੂੰ ਭੱਜ ਜਾਈਏ। ਕਿਉਂ? ਕਿਉਂਕਿ ਪੰਜਾਬ ਦੇ ਨੌਜਵਾਨਾਂ ਨੂੰ ਪੁੱਛਿਆ ਹੀ ਨਹੀਂ ਜਾ ਰਿਹਾ। ਅਸਲੀ ਮੁੱਦੇ ਵੱਲ ਆਈਏ। ਨੌਜਵਾਨਾਂ ਨੂੰ ਸਿੰਥੈਟਿਕ ਨਸ਼ਿਆਂ ਤੋਂ ਬਚਾਉਣ ਦੇ ਵਾਸਤੇ ਖ਼ਸਖ਼ਸ ਦੀ ਖੇਤੀ ਬਹੁਤ ਜ਼ਰੂਰੀ ਹੈ। ਇਸ ਮੁੱਦੇ ਦਾ ਇਸ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਮਜ਼ਾਕ ਬਣਾਤਾ। ਸਿੱਧੇ ਲਫ਼ਜ਼ਾਂ ਦੇ ਵਿੱਚ ਮੇਰਾ ਇਹੀ ਬਿਆਨ ਹੈ ਦੋਸਤੋ, ਕਿਸੇ ਨੂੰ ਬੁਰਾ ਲੱਗੇ, ਇਸ ਪਾਰਟੀ ਦੇ ਬਹੁਤ ਸਾਰੇ ਵਰਕਰ ਵੀ ਇਹ ਵੀਡੀਓ ਵੇਖਣਗੇ। ਬਾਈ ਜੀ, ਇਸ ਪਾਰਟੀ ਨੂੰ ਚਲਦਾ ਕਰਨ ਦੀ ਲੋੜ ਹੈ। ਇਸ ਪਾਰਟੀ ਨੇ ਵੀ ਪੰਜਾਬ ਵੱਲ ਕੋਈ ਧਿਆਨ ਨਹੀਂ ਦਿੱਤਾ। ਬੜੀ ਹੈਰਾਨੀ ਦੀ ਗੱਲ ਹੈ, ਚੁਟਕਲੇ ਸੁਣਾ ਸੁਣਾ ਕੇ ਰਾਜ ਹਥਿਆਉਣ ਵਾਲੇ ਲੋਕ ਸਿਰਫ ਚੁਟਕਲਿਆਂ ਤੱਕ ਹੀ ਸੀਮਤ ਹਨ। ਜਿਹੜੀ ਸਰਕਾਰ ਪੰਜਾਬ ਦੇ ਮੁੱਦਿਆਂ ਦੇ ਬਾਰੇ ਕੋਈ ਗੱਲ ਨਹੀਂ ਕਰੂਗੀ, ਸੋਚੂਗੀ ਨਹੀਂ, ਉਸ ਸਰਕਾਰ ਨੂੰ ਹਮੇਸ਼ਾ ਚੱਲਦਾ ਰੱਖੋ। ਅੱਗੇ ਸਮਾਂ ਤੇ ਟਾਈਮ ਟਾਈਮ ਤੇ ਜਿਹੜਾ ਸਮੇਂ ਦੀ ਨਜ਼ਾਕਤ ਹੈ, ਉਹ ਲੋਕਾਂ ਨੇ ਸਮਝਣੀ ਹੈ ਕਿ ਕਿਹੜੀ ਪਾਰਟੀ ਨੂੰ ਅੱਗੇ ਲੈ ਕੇ ਆਉਣਾ। ਜਿਹੜੀ ਪਾਰਟੀ ਖ਼ਸਖ਼ਸ ਦੀ ਖੇਤੀ ਦੇ ਮੁੱਦੇ ਨੂੰ ਹੱਲ ਕਰੂਗੀ, ਪੰਜਾਬ ਭਰ ਤੋਂ ਅਸੀਂ ਸਪੋਰਟ ਕਰਾਂਗੇ ਉਹਦੀ, ਉਹਨਾਂ ਨੂੰ ਵੋਟਾਂ ਵੀ ਪਵਾਵਾਂਗੇ, ਪਰ ਇਹ ਮੁੱਦਾ ਲਿਖਤੀ ਰੂਪ ਦੇ ਵਿੱਚ ਹੱਲ ਕਰਨਾ ਪਊਗਾ। ਖ਼ਸਖ਼ਸ ਦੀ ਖੇਤੀ ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।